ਬੈਟਰੀਆਂ ਡੈੱਡ ਸੀ, ਜੋੜਾ ਬੈਟਰੀਆਂ ਦਾ ਧਰਾਇਆ। ਨਾਲ ਦਾ ਜਵਾਨ ਕਹਿੰਦਾ ਬਾਈ ਕਲੱਚ ਥੋੜ੍ਹਾ ਜਿਹਾ ਘੱਟ ਕੰਮ ਕਰਦਾ। ਅਸੀਂ ਕਲੱਚ ਦੀ ਸੈਟਿੰਗ ਕਰਾਉਣ ਗਏ, ਕੰਮ ਵੱਧ ਗਿਆ। ਖੋਲ੍ਹੀ ਤੇ ਕਲੱਚ ਪਲੇਟਾਂ ਤੇ ਪ੍ਰੈਸ਼ਰ ਪਲੇਟ ਵੱਢੀ ਪਈ ਸੀ। ਚਲੋ ਜੀ, ਜਾਣੀ ਪੈਂਤੀ ਚਾਲੀ ਹਜ਼ਾਰ ਰੁਪਈਆ ਉਹਦੇ ਤੇ ਲਾ ਕੇ ਪੰਦਰਾਂ ਹਜ਼ਾਰ ਦੀਆਂ ਬੈਟਰੀਆਂ ਧਰਾ ਕੇ ਗੱਡੀ ਰੈਡੀ ਕਰ ਲਈ ਸੀ। ਫਿਰ ਮਾਲ ਨਹੀਂ ਹੋਇਆ। ਉਹ ਤੋਂ ਬਾਅਦ ਸਭਾ ਤੇ ਜਾਣਾ ਸੀ, ਹਫਤਾ ਫਤਿਹਗੜ੍ਹ ਸਾਹਿਬ ਲੱਗ ਗਿਆ। ਮੈਂ ਕਿਹਾ ਚੱਲ ਯਾਰ ਦੇਖੀ ਜਾਊ, ਰੱਬ ਦੇ ਘਰ ਨੂੰ ਚੱਲੇ ਆ, ਗੱਡੀ ਹਫਤਾ ਲੇਟ ਭਰ ਲਾਂਗੇ। ਲਓ ਜੀ, ਹੁਣ ਕੱਲ੍ਹ ਮਾਲ ਬੁੱਕ ਹੋਇਆ ਸੀ ਤੇ ਫਿਰ ਚੱਲ ਪ੍ਰੋਗਰਾਮ ਬਣਿਆ। ਅਜੇ ਕਹਿੰਦਾ ਯਾਰ ਕੱਲ੍ਹ ਨੂੰ ਆ ਜਿਓ, ਕੋਈ ਗੱਲ ਨਹੀਂ। ਸ਼ੁਕਰ ਆ ਰੱਬ ਦਾ, ਮੈਨੂੰ ਲੱਗਦਾ ਇੱਧਰੋਂ ਟ੍ਰੈਫਿਕ ਚੱਲ ਰਹੀ ਆ, ਨਹੀਂ ਤਾਂ ਇੱਥੇ ਫਸ ਜਾਂਦਾ ਬੰਦਾ ਆ ਕੇ ਹਰੇਕ ਵਾਰੀ। ਐਂਟਰ ਹੋ ਗਏ ਆ ਹੀਰੋ ਦੇ ਵਿੱਚ ਤੇ ਮੈਂ ਹੁਣ ਜਾਊਂਗਾ ਪਿੰਡ ਨੂੰ। ਜਵਾਨ ਗੱਡੀ ਕੋਲੇ ਰਹੂਗਾ, ਸੋਨੂੰ ਆਪਣਾ, ਤੇ ਕਿਉਂਕਿ ਹੁਣ ਦੋ ਜਾਣਿਆਂ ਦਾ ਵੀ ਰੁਕਣ ਦਾ ਕੋਈ ਫਾਇਦਾ ਨਹੀਂ ਹੈਗਾ ਯਾਰ। ਰਾਤ ਨੂੰ ਇਹਨਾਂ ਨੇ ਤਾਂ ਕਈ ਵਾਰੀ ਇਹ ਹੁੰਦਾ ਵੀ ਅੱਜ ਲੋਡ ਹੁੰਦੀ ਆ, ਸਵੇਰੇ ਲੋਡ ਹੁੰਦੀ ਆ। ਹੁਣ ਦੋ ਜਾਣੇ ਵੀ ਬੈਠਾਂਗੇ, ਇੱਕ ਵੀ ਬੈਠੂ। ਹਲੇ ਸਵਾ ਛੇ ਦਾ ਟਾਈਮ ਹੋਇਆ। ਹਾਂਜੀ, ਬੁਲਾ ਤਿਆਰੀ ਤੇ ਮਾਰ ਲਿਆ ਕੱਪੜਾ ਕੁੱਪੜਾ, ਤੇਲ ਪਵਾ ਲਿਆ। ਅੱਜ ਪਾਉਨੇ ਆ ਚੱਲ ਐਤਵਾਰ ਨੂੰ ਇੰਦੌਰ ਲਈ। ਤੇ ਹੁਣ ਅੱਗੇ ਫਿਰ ਦੇਖਾਂਗੇ ਵੀ ਟਾਇਰ ਟੱਪੇ ਲਵਾ ਲਈਏ। ਹਲੇ ਟਾਇਰ ਲੱਗਦੇ ਆ ਗੱਡੀ ਦੇ, ਤਾਂ ਥੋੜ੍ਹਾ ਜਿਹਾ ਨੇੜੇ ਨੇੜੇ ਦਾ ਸਫ਼ਰ ਕਰ ਰਹੇ ਆ ਵੀ ਚੱਲ ਥੋੜ੍ਹਾ ਜਿਹਾ ਨਾਲੇ ਪੇਪਰ ਪੂਪਰ ਚੱਕੇ ਜਾਣਗੇ ਫਰਵਰੀ ਦੇ ਵਿੱਚ। ਤੇ ਬਾਕੀ ਪਰਮਾਤਮਾ ਸੁੱਖ ਸ਼ਾਂਤੀ ਨਾਲ ਗੇੜਾ ਲਵਾਵੇ। ਆ ਜਾਓ ਫਿਰ ਮਿਲਦੇ ਆ ਬਾਕੀ ਦੀ ਵੀਡੀਓ ਦੇ ਵਿੱਚ। ਸਵਾ ਤਿੰਨ ਵੱਜ ਗਏ ਆ ਤੇ ਰੈਕੋਟੋ ਪਾ ਤੇ ਚੱਲੇ ਬਰਨਾਲਾ ਚੌਂਕ। ਪਰਮਾਤਮਾ ਸੁੱਖ ਸ਼ਾਂਤੀ ਰੱਖੇ। ਦਿਨ ਅੱਜ ਵਧੀਆ ਲੱਗਿਆ। ਜੇ ਦੋ ਤਿੰਨ ਕੁ ਘੰਟੇ ਹਲੇ ਸਾਫ਼ ਜਿਹਾ ਰਹਿ ਜੇ ਦਿਨ, ਚੱਲ ਬਾਰਡਰ ਦੇ ਨੇੜੇ ਤੇੜੇ ਜਾ ਲੱਗਾਂਗੇ। ਮਹਿਲ ਕਲਾਂ ਟੋਲ ਹੁਣ ਬੰਦ ਪਿਆ। ਪਹਿਲਾਂ ਵਾਹਵਾ ਇਹ ਵੀ ਪਤੰਦਰ ਦੇ ਚਾੜ ਕੇ ਕੰਡੇ ਤੇ ਇੱਧਰ ਨੂੰ ਜਾਂਦੇ ਸੌ, ਉੱਧਰੋਂ ਆਉਂਦੇ ਡੂਢ ਸੌ। ਇਹ ਵੀ ਖਾਸਾ ਚਿਰ ਵਾਹਵਾ ਹਵਾ ਕਰਦੇ ਹੁੰਦੇ ਸੀ। ਹੁਣ ਬਹਿ ਗਏ ਸੁਧਾਰ ਵਾਲੇ ਤੇ ਇਹ ਟੋਲ ਕਈ ਬੰਦ ਹੋਏ ਨੇ ਪੰਜਾਬ ਦੇ ਵਿੱਚ। ਆ ਗਏ ਆ ਟਰਾਈਡੈਂਟ ਕੋਲੇ ਬਰਨਾਲੇ, ਜਿਹੜਾ ਪਹਿਲਾ ਫਲਾਈਓਵਰ ਆਉਂਦਾ। ਇਹ ਗੱਡੀ ਵਾਲਾ ਵੀਰ ਮੂਹਰਲਾ ਬੰਪਰ ਉਹਦਾ ਟੁੱਟਿਆ ਹੋਇਆ, ਜਾਂ ਤਾਂ ਉਹਦੇ ਖਿਆਲ 'ਚ ਨਹੀਂ ਗੱਲ। ਇੱਕ ਪਾਸਿਓਂ ਤਾਂ ਬਿਲਡਿੰਗ ਜਮਾਂ ਹੀ ਟੁੱਟੀ ਹੋਈ ਆ, ਡਿੱਗ ਕੇ ਡਿੱਗਣ ਨੂੰ ਤਿਆਰ ਆ ਜਮਾਂ ਹੀ। ਇਹ ਵੀ ਖਾਸਾ ਵੱਡਾ ਸਰਕਲ ਬਗਲਿਆ ਹੋਇਆ ਟਰਾਈਡੈਂਟ ਵਾਲਿਆਂ ਨੇ। ਟਰਾਈਡੈਂਟ ਗਰੁੱਪ ਦਾ ਐਮਪੀ ਦੇ ਵਿੱਚ ਭੋਪਾਲ ਤੋਂ ਉੱਤਲੇ ਪਾਸੇ ਬੁਧਨੀ ਬਹੁਤ ਵੱਡਾ ਪਲਾਂਟ ਲੱਗਿਆ ਹੋਇਆ। ਇੱਕ ਵਾਰ ਅਸੀਂ ਗਏ ਸੀ, ਗੱਡੀ ਖਾਲੀ ਕਰਕੇ ਆਏ ਆ ਟਰਾਈਡੈਂਟ ਦੇ ਵਿੱਚ।
ਤੇ ਮੇਰਾ ਖਿਆਲ ਆ ਵੀ ਉਹ ਵੀ ਚਾਰ ਪੰਜ ਕਿਲੋਮੀਟਰ ਦੇ ਸਰਕਲ ਦੇ ਵਿੱਚ ਆ। ਟਰਾਈਡੈਂਟ ਗਰੁੱਪ ਓਨਰ ਤਾਂ ਇਹਦਾ ਪੰਜਾਬ ਦਾ ਹੀ ਆ, ਪਰ ਇੰਡੀਆ ਦੇ ਵਿੱਚ ਕਈ ਪਲਾਂਟ ਲਾ ਗਏ ਇਹ, ਕਾਫੀ ਸਕਸੈਸਫੁਲ ਫਰਮ ਆ। ਚੜੇ ਬਰਨਾਲਿਓਂ ਬਠਿੰਡੇ ਵਾਲੇ ਮੇਨ ਰੋਡ ਤੇ, ਅੱਗੇ ਆ ਦੋ ਤਿੰਨ ਵਾਰੀ ਹਿਸਾਰ ਵੱਲ ਦੀ ਗਏ ਆ। ਹੁਣ ਹੌਲੀ ਰੋਕ ਲੈ, ਰੋਕ ਲੈ, ਰੋਕ ਲੈ, ਗੱਡੀ ਆ ਗਈ, ਰੋਕ ਲੈ, ਰੋਕ ਲੈ, ਰੋਕ ਲੈ, ਲੰਘ ਜਾਣ ਦੇ ਬਾਹਲਾ ਕਾਹਲਾ। ਤੇ ਅੱਗੇ ਦੋ ਤਿੰਨ ਵਾਰੀ ਹਿਸਾਰ ਵਿੱਚ ਹੀ ਗਏ ਆ। ਇਸ ਵਾਰ ਨਾ ਉੱਧਰ ਨਾ ਬਾਰਡਰ ਦੇ ਨੇੜੇ ਧਰਨਾ ਲੱਗਿਆ ਖਨੌਰੀ, ਫਿਰ ਦਿਮਾਗ 'ਚ ਐਂ ਆਉਂਦਾ ਸੀਗਾ ਵੀ ਸ਼ਾਇਦ ਜਿਵੇਂ ਕੱਲ੍ਹ ਇਕੱਠ ਵੀ ਸੀਗਾ ਵੀ ਯਾਰ ਜ਼ਿਆਦਾ ਕਿਸੇ ਪਾਸੇ ਟ੍ਰੈਫਿਕ ਵਾਲੇ 'ਚ ਨਾ ਉਲਝ ਜਾਈਏ, ਵੀ ਚੱਲ ਸੌ ਕਿਲੋਮੀਟਰ ਵੱਧ ਪੈ ਜੂ, ਵਾਇਆ ਬਠਿੰਡਾ ਡੱਬਵਾਲੀ ਹੋ ਕੇ ਚੱਲਦੇ ਹਾਂ। ਚੜ੍ਹ ਗਏ ਆ ਰੋਡ 'ਤੇ ਤੇ ਡੱਬਵਾਲੀ ਬਠਿੰਡਾ ਹੋ ਕੇ ਜਾਵਾਂ। ਆ ਗਏ ਆ ਬਠਿੰਡੇ ਦੇ ਨੇੜੇ ਰਾਮਪੁਰੇ ਵਾਲਾ ਟੋਲ, ਘਰ ਚੱਲੇ ਆ ਪਾਰ। ਤੇ ਇੱਥੇ ਦੇਖਦੇ ਚਾਹ ਚੂਹ ਪੀਣੀ ਆ ਤਾਂ ਉੱਥੇ ਲਾਵਾਂ ਲਾਵਾਂਗੇ ਸਾਈਡ 'ਤੇ। ਤੇ ਇੱਕ ਅੱਧੇ ਕਿਸੇ ਟਰਾਂਸਪੋਰਟਰ ਨੂੰ ਵੀ ਫੋਨ ਲਾਇਆ ਜੇ ਪਾਰਟ ਲੋਡ ਮਿਲ ਜੇ, ਕਿਉਂਕਿ ਗੱਡੀ 'ਚ ਮਾਲ ਹੈਗਾ ਉੱਨੀ ਫੁੱਟੀ ਦਾ। ਬਾਕੀ ਮੌਕੇ 'ਤੇ ਹੁਣ ਪਤਾ ਨਹੀਂ ਹੁੰਦਾ ਵੀ ਕਈ ਵਾਰੀ ਹੋ ਸਕਦਾ ਵੀ ਲੰਘ ਜਾਈਏ ਤੇ ਮਗਰੋਂ ਲੋਕ ਫੋਨ ਕਰਨ, ਹਲੇ ਤਾਂ ਨਹੀਂ ਕੋਈ ਮੰਨ ਰਿਹਾ, ਦੇਖਦੇ ਹਾਂ ਟਰਾਈ ਕਰਕੇ ਹੋਰ। ਸਵਾ ਪੰਜ ਹੋ ਗਏ ਆ ਜੀ, ਲਾਈਟਾਂ ਲੱਗ ਚੱਲੀਆਂ ਤੇ ਬਠਿੰਡਾ ਤਕਰੀਬਨ ਬੀਬੀ ਵਾਲੇ ਚੌਂਕ ਦੇ ਨੇੜੇ ਤੇੜੇ ਆ, ਜਿੱਥੇ ਗੁਰਦੁਆਰਾ ਸਾਹਿਬ ਆਉਂਦਾ ਇੱਧਰ ਸੱਜੇ ਪਾਸੇ। ਤੇ ਜਿਹੜੇ ਹਿਸਾਬ ਨਾਲ ਦਿਨ ਵਧੀਆ ਲੱਗਿਆ ਸੀ, ਮੈਨੂੰ ਲੱਗਦਾ ਧੁੰਦ ਵੀ ਅੱਜ ਪਊਗੀ, ਮੌਸਮ ਹੋ ਚੱਲਿਆ ਉਹ ਜਿਹਾ ਧੁੰਦ ਵਾਲਾ। ਬਾਕੀ ਪਰਮਾਤਮਾ ਸੁੱਖ ਰੱਖੇ, ਤੇ ਜੇ ਦਿਖੀ ਜਾਵੇ ਤਾਂ ਚੱਲ ਚੱਲੀ ਜਾਂਦਾ ਬੰਦਾ ਫਿਰ ਰਾਤ ਨੂੰ। ਜੀ ਥਰਮਲ ਵਾਲੀਆਂ ਝੀਲਾਂ ਫੁੱਲ ਨੇ ਨੱਕੋ ਨੱਕ ਇਸ ਵਾਰ। ਪਹਿਲੀ ਵਾਰੀ ਮੈਂ ਇਹ ਇੰਨੀਆਂ ਭਰੀਆਂ ਦੇਖੀਆਂ ਨੇ, ਪਤਾ ਨਹੀਂ ਦਿਨ ਉਹ ਠੰਡ ਦੇ ਆ ਹਨਾ। ਵੈਸੇ ਤਾਂ ਇਹ ਬੰਦ ਹੀ ਪਏ ਨੇ, ਪਰ ਪਾਣੀ ਤਾਂ ਪਹੁੰਚਦਾ ਹੀ ਪਹੁੰਚਦਾ ਇੱਥੇ ਤੱਕ। ਇਹ ਆ ਗਿਆ ਜੀ ਬਠਿੰਡੇ ਵਾਲਾ ਜਿਹੜਾ ਆਪਾਂ ਬਾਈਪਾਸ ਤੋਂ ਪੁਲ ਚੜ੍ਹਦੇ ਆ ਡੱਬਵਾਲੀ ਤੋਂ, ਤੇ ਇਹ ਸਿੱਧਾ ਬਾਦਲ ਪਿੰਡ ਵਿੱਚ ਹੀ ਜਾਂਦਾ। ਇੱਕ ਹੀ ਇਰਾਦਾ ਸੀਗਾ ਵੀ ਉੱਧਰਲਾ ਰੂਟ ਵੀ ਦੇਖੀਏ, ਪਰ ਫਿਰ ਗੱਡੀ ਜ਼ਿਆਦਾਤਰ ਇੱਧਰ ਦੀ ਮੁੜਦੀ ਆ ਡੱਬਵਾਲੀ ਨੂੰ, ਫਿਰ ਅਸੀਂ ਐਂ ਦੀ ਮੋੜ ਲਿਆਏ ਵੀ ਚੱਲ ਇਹੀ ਰੂਟ ਚੱਲੀਏ ਜਿਹੜਾ ਜਾਂਦੇ ਹੁੰਦੇ। ਲਓ ਜੀ, ਰੋਡ ਤਾਂ ਹੁਣ ਬਠਿੰਡੇ ਤੋਂ ਜਦੋਂ ਚੱਲ ਪੈਂਦੇ ਆ, ਥੋੜ੍ਹਾ ਜਿਹਾ ਗਾਂਹ ਆ ਕੇ ਡੱਬਵਾਲੀ ਵਾਲਾ ਜਿਹੜਾ ਭਾਰਤਮਾਲਾ ਦਾ ਐਂ ਤਾਂ ਆਉਂਦਾ ਟਾਪੋ ਟਾਪ, ਪਰ ਵਿੱਚ ਵਿੱਚ ਜਿੱਥੇ ਆ ਕੇ ਐਂ ਆ ਜਾਂਦਾ ਨਾ ਜਿੱਥੇ ਬਣ ਰਿਹਾ, ਇੱਥੇ ਆ ਕੇ ਫਿਰ ਐਂ ਗੁੱਸਾ ਵੀ ਆਉਂਦਾ, ਪਰ ਫਿਰ ਸੋਚੀਦਾ ਵੀ ਆਪਣੇ ਲਈ ਹੀ ਬਣਾ ਰਹੇ ਆ। ਆਹ ਚੜ੍ਹ ਗਈ ਗੱਡੀ ਹੁਣ ਇਹਦੇ ਤੇ। ਤਕਰੀਬਨ ਹੁਣ ਬਠਿੰਡੇ ਤੋਂ ਡੱਬਵਾਲੀ ਤੱਕ ਕਦੇ ਗੱਡੀ ਖੱਬੇ ਆ ਕਦੇ ਸੱਜੇ ਆ। ਹਾਂ, ਡੱਬਵਾਲੀ ਤੋਂ ਗਾਂਹ ਚੱਲ ਪਿਆ, ਹੁਣ ਪੱਲੂ ਤੱਕ ਨਵੇਂ ਰੋਡ 'ਤੇ ਹੀ ਜਾਵਾਂਗੇ ਤੇ ਪੱਲੂ ਤੋਂ ਫਿਰ ਥੱਲੇ ਉਤਰ ਕੇ ਉਹੀ ਪੁਰਾਣਾ ਜਿਹੜਾ ਰੋਡ ਹੈਗਾ ਆਪਣਾ। ਬਾਰਡਰ ਖੜੇ ਸੀ ਤੇ ਇੱਕ ਬੱਲਬ ਸਾਡਾ ਇੱਕ ਫਿਊਜ਼ ਹੋ ਗਿਆ। ਕਿਹੜਾ ਫੇਸ ਡਾਊਨ ਸੀ ਬਈ?
ਉੱਪਰਲਾ ਹੈਡਲਾਈਟ ਜੀ, ਉੱਪਰਲਾ।
ਅੱਛਾ, ਨਹੀਂ ਨਹੀਂ, ਉੱਪਰਲੀ ਹੈਡਲਾਈਟ ਕਿ ਡਾਊਨ ਵਾਲੀ ਸੀ?
ਉੱਪਰਲੀ ਸੀ ਜੀ।
ਉੱਪਰਲੀ ਸੀ। ਆ ਬੱਲਬ ਦਿੱਤਾ ਸਾਨੂੰ ਉਹਨੇ। ਕਿਹੜੀ ਕਿਹੜੀ ਕੰਪਨੀ ਹੈ ਇਹ?
ਇਹ ਬਾਲਟ ਆਇਆ ਜੀ।
ਵਾਲਟਾ ਕੰਪਨੀ ਹੈ। ਦਿੱਤਾ ਤਾਂ ਮਹਿੰਗਾ ਬੰਦੇ ਨੇ, ਪਰ ਕਹਿੰਦਾ ਵਧੀਆ ਹੈ।
ਦੋ।
ਤੇ ਹੁਣ ਬਦਲ ਕੇ ਤੁਰਨ ਲੱਗੇ ਆ। ਸਾਢੇ ਸੱਤ ਦਾ ਤਕਰੀਬਨ ਹੋ ਗਿਆ ਟਾਈਮ, ਤੇ ਹੁਣ ਅਗਲਾ ਨਹੀਂ, ਸਵਾ ਸੱਤ ਹੋ ਗਏ, ਹੁਣ ਨਿਕਲਣ ਲੱਗੇ ਆ ਅੱਗੇ ਨੂੰ। ਚਲੋ ਠੀਕ ਆ ਮਿੱਤਰੋ। ਤੋਂ ਪਾਤੇ ਆ ਜੀ ਚਾਲੇ, ਇਹ ਰੁਕੇ ਸੀ ਬੱਲਬ ਬਦਲਣ, ਤੇ ਹੁਣ ਅੱਗੇ ਪਰਮਾਤਮਾ ਕਿਰਪਾ ਕਰੇ ਵੀ ਦਿਨ ਚੜ੍ਹਦੇ ਨੂੰ ਕਿਸ਼ਨਗੜ੍ਹ ਜਾ ਪਹੁੰਚੀਏ। ਤੇ ਬਹੁਤ ਹੋ ਗਈ ਆ। ਤੇ ਖੜਾ ਸੀ ਡੱਬ ਵਾਲੀ ਚੌਂਕ ਦੇ ਵਿੱਚ, ਤੇ ਇੱਥੇ ਇੱਕ ਸ਼ੌਪ ਆਉਂਦੀ ਸੋਨੂ ਦੀ। ਸੋਨੂ ਦੇ ਰਾਈਸ ਵਗੈਰਾ, ਚਿਕਨ ਵਗੈਰਾ ਮੈਂ ਪਹਿਲਾਂ ਵੀ ਲੈ ਕੇ ਖਾਂਦਾ ਹੁੰਦਾ, ਤੇ ਅੱਜ ਵੀ ਗੱਡੀ ਰੋਕ ਲਈ ਕਿਉਂਕਿ ਜਵਾਨ ਤਾਂ ਹਲੇ ਜਿੱਥੇ ਸੌਂਗਾ, ਰੋਟੀ ਖਾਊਗਾ, ਰੁਕੂਗਾ, ਕਿਉਂਕਿ ਜਿਹਨੇ ਗੱਡੀ ਚਲਾਉਣੀ ਹੁੰਦੀ, ਹੁਣ ਮੈਂ ਤਾਂ ਪੈਣਾ। ਤੇ ਆਰਡਰ ਕਰਿਆ ਆ, ਹੁਣ ਆ ਰਿਹਾ ਗੱਡੀ ਕੋਲੇ ਇਹਨੂੰ ਦੱਸਣ ਵੀ ਪੰਜ ਚਾਰ ਮਿੰਟ ਹਲੇ ਲੱਗਣੇ। ਡੇਢ ਵੱਜ ਗਿਆ ਮਿੱਤਰੋ, ਤੇ ਪਾਰ ਕਰ ਗਏ ਸਰਦਾਰ ਸ਼ਹਿਰ, ਰਤਨਗੜ੍ਹ ਦੇ ਤੇ ਸਰਦਾਰ ਸ਼ਹਿਰ ਦੇ ਵਿਚਾਲੇ। ਠੰਡ ਬਹੁਤ ਤੇਜ਼ ਆ ਤੇ ਮਤਲਬ ਗੱਡੀ ਦੇ ਸ਼ੀਸ਼ੇ ਬੰਦ ਨੇ, ਫਿਰ ਵੀ ਅੰਦਰ ਕੰਬਣੀ ਛਿੜ ਰਹੀ। ਤੇ ਸਾਢੇ ਤਿੰਨ ਵੱਜ ਗਏ ਆ ਤੇ ਪਹੁੰਚਣ ਵਾਲੇ ਆ ਅਸੀਂ ਡੀਡਵਾਣੇ। ਜਾਣੀ ਬਾਰਾਂ ਘੰਟੇ ਹੋ ਗਏ ਸਾਨੂੰ ਚੱਲਿਆਂ ਨੂੰ, ਪੰਜ ਸੌ ਕਿਲੋਮੀਟਰ ਵਾਂਗੂ ਨਿਬੜ ਗਿਆ। ਚਲੋ ਇੱਕਣ ਹੀ ਪ੍ਰਮਾਤਮਾ ਸੁੱਖ ਰੱਖੇ, ਮੌਸਮ ਠੰਡਾ ਚੱਲ ਜਾਣੀ ਦਿਨ ਚੜ੍ਹਦੇ ਨੂੰ ਹੋਰ ਦੋ ਢਾਈ ਘੰਟੇ ਨੂੰ, ਤਿੰਨ ਘੰਟੇ ਨੂੰ ਕਿਸ਼ਨਗੜ੍ਹ ਜਾ ਲੱਗੀਏ, ਤੇ ਫੇਰ ਚਲੋ ਦਿਨੇ ਵੱਡੇ ਰੋਡ ਤੇ ਚੜ੍ਹ ਜਾਂਗੇ। ਚਾਰ ਹੋ ਗਏ ਆ ਜੀ ਡੀਡਵਾਣਾ ਤੇ ਕਚਾਮਣ ਦੇ ਵਿਚਾਲੇ ਧੁੰਦ ਪੈ ਗਈ ਆ, ਪਰ ਜਾਣੀ ਤੁਰਨ ਜੋਗਾ ਦਿਖ ਰਿਹਾ। ਨਹੀਂ ਇੱਥੇ ਕਈ ਵਾਰੀ ਇਹ ਏਰੀਏ 'ਚ ਬਹੁਤ ਸੰਘਣੀ ਧੁੰਦ ਪੈਂਦੀ ਆ। ਕਿਸ਼ਨਗੜ੍ਹ ਏਰੀਆ ਹੋ ਗਿਆ ਆ, ਰਤਨਗੜ੍ਹ ਤੋਂ ਬਾਅਦ ਬਹੁਤ ਸੰਘਣੀ ਧੁੰਦ ਪੈਂਦੀ। ਗੜ੍ਹੋਂ ਨਾ ਚੜ੍ਹ ਕੇ ਵੱਡੇ ਰੋਡ ਦੇ ਉੱਤੇ ਜਿਹੜਾ ਭੀਲਵਾੜੇ ਵਾਲਾ ਜਾਂਦਾ ਆਹ, ਕਿੱਡੀ ਸ਼ਾਨਦਾਰ ਪਹਾੜੀ ਆਉਂਦੀ ਟੱਕਰ ਬਰਾਬਰ ਜਮਾ ਰੋਡ ਦੇ। ਹੁਣ ਤਾਂ ਥੋੜ੍ਹੀ ਜਿਹੀ ਹਰਿਆਲੀ ਘੱਟ ਹੈ, ਨਹੀਂ ਇਹ ਹਰੀ ਭਰੀ ਵੀ ਹੁੰਦੀ ਹੈ ਬਰਸਾਤਾਂ ਦੇ ਦਿਨਾਂ ਦੇ ਵਿੱਚ। ਦੇਖੋ ਕਿੰਨਾ ਸੋਹਣਾ ਵਿਊ ਬਣ ਰਿਹਾ।
ਆਹ ਦੇਖੋ ਰਾਜਸਥਾਨ ਦੇ ਵਿੱਚ ਰੋਡ ਦੇ ਆਲੇ ਦੁਆਲੇ ਪਾਣੀ ਪਾਣੀ। ਇਹ ਤਕਰੀਬਨ ਇਹ ਮੈਨੂੰ ਲੱਗਦਾ ਬਰਸਾਤਾਂ ਵੇਲੇ ਇਕੱਠਾ ਹੁੰਦਾ ਇਹ ਇਹ ਸਾਰਾ ਏਰੀਆ ਕਈ ਵਾਰੀ ਸੁੱਕ ਵੀ ਜਾਂਦਾ। ਤੇ ਹੁਣ ਇਹ ਤਕਰੀਬਨ ਇਹ ਵੱਡੇ ਰੋਡ ਤੇ ਜਦੇ ਚੜ੍ਹੇ ਆ, ਤਕਰੀਬਨ ਪਿੱਛੇ ਦਸ ਬਾਰਾਂ ਕਿਲੋਮੀਟਰ ਤੋਂ ਐਂ ਆ ਰਿਹਾ ਪਾਣੀ ਚਾਰੇ ਪਾਸੇ। ਜਾਂ ਕਿਸੇ ਨਦੀ ਨੁਦੀ ਦਾ ਪਾਣੀ ਓਵਰਫਲੋ ਹੋ ਕੇ ਕਿਸੇ ਡੈਮ ਦਾ ਛੱਡਦੇ ਆ, ਉਦੋਂ ਆਉਂਦਾ। ਫਿਰ ਇਹ ਜਮਾਂ ਖੇਤ ਖੂਤ ਜ਼ਮੀਨਾਂ ਲੁਕੋ ਲੈਂਦਾ। ਸਾਲ 'ਚ ਕਈ ਮਹੀਨੇ ਐਂ ਰਹਿੰਦਾ ਪਾਣੀ, ਫਿਰ ਇਹ ਗਰਮੀਆਂ ਦੇ ਨੇੜੇ ਤੇੜੇ ਜਾ ਕੇ ਘਟ ਜਾਂਦਾ ਹੁੰਦਾ, ਸੁੱਕ ਵੀ ਜਾਂਦਾ। ਹਾਂ, ਦਸ ਵੱਜ ਚੱਲੇ ਆ ਤੇ ਖੜੇ ਸੀਗੇ ਵਿਜੇ ਨਗਰ ਭੀਲਵਾੜੇ ਤੋਂ ਪਿੱਛੇ। ਰੁਕਿਆ ਸੀ, ਮੈਂ ਕਿਹਾ ਯਾਰ ਬਰੱਸ਼ ਵਗੈਰਾ ਕਰ ਲਈਏ, ਤੇ ਮੂਹਰੇ ਆਹ ਨਾਲ ਦੇਖ ਗਿਆ ਢਾਬਾ ਕਿਸੇ ਦਾ, ਕੌਫੀ ਬਣਵਾਈ ਆ, ਕਿਉਂਕਿ ਧੁੱਪ ਤਾਂ ਨਿਕਲੀ ਹੋਈ ਆ ਇੱਥੇ, ਠੰਡ ਹੈਗੀ, ਹਵਾ ਠੰਡੀ ਚੱਲ ਰਹੀ ਹੈ। ਇਹ ਵਿਜੇ ਨਗਰ ਆ ਕੇ ਨਾ ਆਹ ਅਮਰੂਦ, ਪਤਾ ਨਹੀਂ ਤਾਂ ਇੱਥੇ ਬਾਗ ਵਗੈਰਾ ਨੇ, ਇੱਥੇ ਸੜਕ ਦੇ ਦੋਨੇ ਪਾਸੇ ਬਹੁਤ ਐ ਲੱਗੀਆਂ ਹੁੰਦੀਆਂ ਨੇ ਦੁਕਾਨਾਂ। ਤਕਰੀਬਨ ਆਹ ਦਿਨਾਂ 'ਚ ਤਾਂ ਬਾਹਲਾ ਜ਼ਿਆਦਾ ਹੀ ਹੁੰਦਾ, ਜਨਵਰੀ ਫਰਵਰੀ ਤੇ ਇਹ ਜਾਣੀ ਇੱਥੇ ਸਾਰੇ ਸਾਲ ਵਾਂਗੂ ਹੀ ਰੋਡ ਦੇ ਆਲੇ ਦੁਆਲੇ ਹਰਾ ਵਧੀਆ ਪੂਰਾ ਅਮਰੂਦ ਦੀਆਂ ਦੁਕਾਨਾਂ ਲੱਗੀਆਂ। ਕਿ ਜਦੋਂ ਨਾ ਭੀਲਵਾੜੇ ਆ ਕੇ ਗੁਰੂ ਘਰ ਦਾ ਨਿਸ਼ਾਨ ਸਾਹਿਬ ਨਿਗਾਹ ਪੈਂਦਾ, ਫੇਰ ਨਾ ਜਾਨ ਜੀ ਆ ਜਾਂਦੀ ਆ ਵਿੱਚ, ਕਿਉਂਕਿ ਇੱਕ ਤਾਂ ਹੁੰਦਾ ਵੀ ਨਹਾ ਨੂਹ ਲਵਾਂਗੇ, ਦੂਜਾ ਨੰਬਰ ਮੱਥਾ ਟੇਕ ਕੇ ਬੰਦਾ ਫਿਰ ਪ੍ਰਸ਼ਾਦਾ ਪਾਣੀ ਛਕ ਲੈਂਦਾ, ਜਮਾ ਘਰ ਵਰਗੀਆਂ ਰੋਟੀਆਂ ਹੁੰਦੀਆਂ ਨੇ। ਤੇ ਦੂਜਾ ਨੰਬਰ ਮਿੱਤਰ ਪਿਆਰਾ ਕੋਈ ਨਾ ਕੋਈ ਮਿਲ ਜਾਂਦਾ ਇੱਥੇ, ਕਿਉਂਕਿ ਗੱਡੀ ਤਕਰੀਬਨ ਇੰਦੌਰ ਵਾਲੀ ਲਾਈਨ ਤੇ ਚੱਲਣ ਵਾਲੀ ਕੋਈ ਹੋਈ ਹੋਊ, ਜਿਹੜਾ ਲੰਘਦਾ ਹੋਊ ਕੋਈ ਐਮਰਜੈਂਸੀ ਭੁੱਲ ਗਿਆ ਜਾਂ ਨਹੀਂ ਨਿਗਾਹ ਪਈ ਜਾਂ ਨਹੀਂ ਯਾਦ ਰਿਹਾ ਲੰਘ ਗਿਆ, ਨਹੀਂ ਤਕਰੀਬਨ ਹਰੇਕ ਗੱਡੀ ਖੜ੍ਹ ਕੇ ਦਰਸ਼ਨ ਕਰਕੇ ਜਾਂਦੀ ਹੈ। ਉਹ ਜੀ ਉਤਰਿਆ ਏ, ਤੇ ਚੱਲੇ ਆ ਮੱਥਾ ਟੇਕਣ, ਨਾਲੇ ਇਸ਼ਨਾਨ ਕਰ ਲਾਂਗੇ, ਕਿਉਂਕਿ ਇੱਥੇ ਭੱਠੀ ਹੈਗੀ ਆ। ਵੈਸੇ ਤਾਂ ਆ ਜਨਵਰੀ ਦਾ ਪਹਿਲਾ ਹਫ਼ਤਾ ਦੇਖੋ ਧੁੱਪ ਖਿੜੀ ਹੋਈ, ਲੋਕ ਆ ਨੋਰਮਲ ਤੁਰੇ ਫਿਰਦੇ ਆ। ਤੇ ਜਾਣੀ ਠੰਡ ਸੀਗੀ ਰਤਨਗੜ੍ਹ ਕਿਸ਼ਨਗੜ੍ਹ ਤੱਕ ਠੰਡ ਸੀਗੀ ਸਵੇਰੇ, ਉਦੋਂ ਬਾਅਦ ਫੇਰ ਧੁੱਪ ਚੜ੍ਹਿਆ ਈ। ਇੱਥੇ ਤਾਂ ਟੀ ਸ਼ਰਟਾਂ ਵਾਲਾ ਕੰਮ ਹੋ ਜਾਣਾ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਹੋਰ ਗਾਂਹ ਨੂੰ ਲੰਘ ਗਏ। ਆਰ ਵਾਲਾ ਵੀ ਪੁਲ ਜਿਹਾ ਜਿੰਨਾ ਟਾਈਮ ਬਣਦਾ ਨਹੀਂ ਇੱਥੇ, ਬਸ ਬੜਾ ਮਤਲਬ ਆਹੀ ਕੰਮ ਰਹਿੰਦਾ, ਜਾਮ ਲੱਗਿਆ ਰਹਿੰਦਾ। ਅੱਜ ਤਾਂ ਥੋੜ੍ਹੀ ਜਿਹੀ ਹਲੇ ਗੱਡੀ ਘੱਟ ਆ, ਨਹੀਂ ਰਾਤ ਨੂੰ ਸ਼ਾਮ ਦੇ ਟਾਈਮ ਤੋਂ ਫਿਰ ਜਾਮ ਸ਼ੁਰੂ ਹੋ ਜਾਂਦਾ ਰਾਹ ਦੇ ਦੋਨੇ ਪਾਸੇ।
ਇਹ ਵੀ ਪੁਲ ਛੇਤੀ ਛੇਤੀ ਬਣਨਾ ਚਾਹੀਦਾ, ਕਾਫੀ ਲੰਬਾ ਟਾਈਮ ਹੋ ਗਿਆ ਇਹਨੂੰ ਵੀ ਛਿੜੇ ਨੂੰ ਕੰਮ, ਮੇਰਾ ਖਿਆਲ ਆ ਸਾਲ ਹੋਣ ਵਾਲਾ। ਤੇ ਪਰ ਹਲੇ ਤਾਂ ਪਿੱਲਰ ਪੁੱਲਰ ਵੀ ਉੱਥੇ ਥੋੜ੍ਹੇ ਜਿਹੇ ਲਾਏ ਨੇ। ਉਹਨਾਂ ਟਾਈਮ ਬੜਾ ਔਖਾ ਹੁੰਦਾ, ਰਾਤ ਨੂੰ ਤਾਂ ਗੱਡੀ ਇੱਥੇ ਜਮਾਂ ਰੇਂਗ ਕੇ ਲੰਘਦੀਆਂ ਨੇ। ਚਿਤੌੜ ਤੋਂ ਅੱਗੇ ਨਿੰਬਹੇੜੇ ਵਾਲਾ ਸਰਕਲ ਘੁੰਮਣ ਲੱਗੇ ਆ। ਆਹ ਗੱਡੀ ਵੀ ਬਾਈ ਉੱਥੇ ਲੰਗਰ 'ਚ ਸੀਗੇ, ਇਹ ਵੀ ਸਾਡੇ ਨਾਲ ਹੀ ਤੁਰੇ ਆ ਭੀਲਵਾੜੇ ਤੋਂ। ਤਕਰੀਬਨ ਇਕੱਠੀਆਂ ਹੀ ਗੱਡੀਆਂ ਆ ਰਹੀਆਂ ਨੇ। ਪਤਾ ਨਹੀਂ, ਜਾਣਦਾ ਨਹੀਂ ਬਾਈਆਂ ਨੂੰ ਮੈਂ, ਹੋ ਸਕਦਾ ਅੱਗੇ ਕਿਤੇ ਮੇਲਾ ਹੋਵੇ ਤਾਂ ਗੱਲਬਾਤ ਹੋਵੇ, ਕਿਉਂਕਿ ਬਰਾਬਰ ਦੀ ਜਦੋਂ ਗੱਡੀ ਲੰਘੀ ਆ ਫੇਰ ਦੇਖਿਆ ਮੈਂ, ਮੈਂ ਕਿਹਾ ਯਾਰ ਬਾਈ ਇਹ ਲੰਗਰ 'ਚ ਬੈਠੇ ਸੀਗੇ। ਆਹ ਦੇਖੋ ਮਿੱਤਰੋ, ਦਰਦਾਂ ਦੀ ਦਵਾਈ, ਜਿਹਦਾ ਬਹੁਤ ਲੋਕ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਇਹ ਵੱਡੀ ਹੋਵੇ, ਕਦੋਂ ਇਹਨੂੰ ਚੀਰਾ ਲੱਗੇ। ਉਹ ਦੇਖੋ ਹਲੇ ਜਿਵੇਂ ਬਰਸੀਨ ਦਾ ਪਹਿਲਾਂ ਪਹਿਲਾਂ ਛਿੱਟਾ ਦਿੱਤਾ ਹੁੰਦਾ, ਹਲੇ ਵਾਢਾ ਪੈਣ ਵਾਲਾ ਹੈ। ਇਹ ਖੜੇ ਆ ਆਪਾਂ ਨਿਆ ਗਾਉਂ ਨੀਮਚ ਕੋਲੇ, ਤੇ ਇੱਥੇ ਬਹੁਤ ਨੇ ਆਲੇ ਦੁਆਲੇ। ਤੇ ਪਿੱਛੇ ਪਹਿਲਾਂ ਬਣਾਉਣ ਲੱਗਿਆ ਸੀ ਮੈਂ, ਜਾਨੂੰ ਗੱਡੀ ਮੂਹਰੇ ਲੰਘਿਆ ਸੀ, ਫਿਰ ਆ ਦੇਖ ਕੇ ਹੁਣ ਬਣਾਇਆ ਕਲਿੱਪ। ਇਹ ਹੈ ਦਰਦਾਂ ਦੀ ਦਵਾਈ।